ਭਾਈ ਸੰਸਾਰ ਵਿੱਚ ਦੇਖਦੇ ਹਾਂ ਅਸੀਂ ਕਿ ਜੋ ਪ੍ਰਾਣੀ, ਜੋ ਮਨੁੱਖ, ਮਨੁੱਖ ਸਾਰੇ ਹੀ ਆਪਾਂ ਹੀ ਹੈ, ਸਭ ਦੀਆਂ ਦੋ ਅੱਖਾਂ, ਦੋ ਲੱਤਾਂ, ਦੋ ਬਾਹਾਂ ਸਭ ਦੀਆਂ ਨੇ। ਔਰ ਇਹਨਾਂ ਚੋਂ ਕੁਝ ਬੰਦੇ, ਕੁਝ ਸ਼ਖਸ, ਹੁਣ ਆਪਾਂ ਤਾਂ ਬਈ ਸਾਰੇ ਨੇ ਕਿਤੇ ਹਵਾਈ ਜਹਾਜ਼ ਦਾ ਝੂਟਾ ਨਹੀਂ ਲਿਆ ਹੋਣਾ, ਤੇ ਜੇ ਗੱਲ ਕਰੀਏ ਭਈ ਵੀ ਚੰਦਰਮਾ ਤੇ ਚੜ੍ਹ ਗਏ, ਮੰਗਲ ਗ੍ਰਹਿ ਚਲੇ ਗਏ, ਉਹ ਤਾਂ ਭਈ ਸੁਪਨਾ ਹੀ ਹੁੰਦਾ ਇੱਕ ਬੰਦੇ ਦਾ। ਪਰ ਐਸੇ ਸੁਪਨੇ ਜੋ ਇਹ ਪੂਰੇ ਕਦੋਂ ਹੁੰਦੇ ਆ? ਜਦੋਂ ਗਿਆਨ ਹੋਵੇ, ਪੜ੍ਹਾਈ ਹੋਵੇ, ਉੱਚੇ ਦਰਜੇ ਦੀ ਪੜ੍ਹਾਈ ਤਾਲੀਮ ਹਾਸਲ ਕੀਤੀ ਹੈ, ਫਿਰ ਜਦੋਂ ਇਸ ਦੇ ਯੋਗ ਹੋ ਜਾਂਦਾ ਹੈ, ਤੇ ਯੋਗ ਹੋਣ ਦਾ ਮਤਲਬ ਇਹ ਨਹੀਂ ਕਿ ਸਿੱਧਾ ਉਹ ਚੰਦਰਮਾ ਤੇ ਚੜ੍ਹ ਜਾਊਗਾ, ਮੰਗਲ ਗ੍ਰਹਿ ਚੜ੍ਹ ਜਾਊਗਾ। ਉਸ ਨੂੰ ਇੱਕ ਖਾਸ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਖਾਸ ਪੜ੍ਹਾਈ ਹੈ, ਉਸ ਤਰ੍ਹਾਂ ਇੱਕ ਟ੍ਰੇਨਿੰਗ ਵੀ ਖਾਸ ਉਸਦੀ ਵੀ ਕਿਵੇਂ ਤੂੰ ਇਸ ਰਾਕਟ ਦੇ ਵਿੱਚ ਬੈਠਣਾ ਵੀ ਜਿਸ ਦੇ ਦੁਆਰਾ ਤੂੰ ਚੰਦਰਮਾ ਤੇ ਜਾ ਸਕਦਾ। ਹੁਣ ਵਿਗਿਆਨੀ ਚੰਦਰਮਾ ਤੇ ਪਹੁੰਚ ਗਏ, ਦੁਨੀਆ ਨਹੀਂ ਪਹੁੰਚੀ। ਦੁਨੀਆ ਦਾ ਭਾਵ ਹੁੰਦਾ ਵੀ ਸਾਰੇ ਨਹੀਂ ਪਹੁੰਚੇ, ਖਾਸ ਖਾਸ ਬੰਦੇ ਜਿਨ੍ਹਾਂ ਕੋਲ ਖਾਸ ਤਾਲੀਮ ਸੀ, ਖਾਸ ਟ੍ਰੇਨਿੰਗ ਦਿੱਤੀ ਗਈ ਤੇ ਉਹੀ ਉੱਥੇ ਪਹੁੰਚਦੇ ਆ। ਇਹ ਤਾਂ ਹੋ ਗਈ ਸੰਸਾਰ ਦੀ ਗੱਲ। ਹੁਣ ਜਦੋਂ ਨਿਰੰਕਾਰ ਦੀ ਗੱਲ ਕਰਦੇ ਆ ਨਾ, ਹੁਣ ਜੋ ਵੀ ਆਪਾਂ ਸਾਰੇ ਦੇ ਸਾਰੇ ਆ ਨਾ ਮਨੁੱਖ, ਜਿਹਨੂੰ ਅਧਿਕਾਰ ਹੈ ਮਾਲਕ ਦੇ ਘਰ ਜਾਣ ਦਾ, ਕਿ ਉਹਨਾਂ ਵਿੱਚੋਂ ਹੀ ਉੱਚਤਮ ਜਿਨ੍ਹਾਂ ਕੋਲ ਧਰਮ ਦੀ ਉੱਚੀ ਤਾਲੀਮ ਹੋਵੇ, ਸਮਝ ਹੋਵੇ, ਸੋਝੀ ਹੋਵੇ ਔਰ ਸੱਤ ਦੇ ਮਾਰਗ ਤੇ ਚੱਲਦਾ ਹੋਵੇ। ਹੁਣ ਗੁਰੂ ਦੇ ਦੁਆਰੇ ਧਾਰਮਿਕ ਸਥਾਨ ਹੀ ਲਾ ਲਓ, ਮੰਦਰ ਹੈ, ਮਸਜਿਦ ਹੈ, ਕੋਈ ਵੀ ਹੈ ਧਰਮ ਦਾ ਦੁਆਰਾ ਜੋ ਜਿੱਥੇ ਧਰਮ ਦੀ ਤਾਲੀਮ ਗਿਆਨ ਦਿੱਤਾ ਜਾਂਦਾ ਹੋਵੇ। ਹੁਣ ਸਾਰੇ ਆਉਣੇ ਆ, ਕੁਝ ਮਨੁੱਖ ਇਹ ਧਾਰਨਾ ਕਰਕੇ ਆਉਂਦੇ ਆ, ਚਲੋ ਮੈਂ ਜਾ ਕੇ ਵੀ ਰੋਜ਼ਾਨਾ ਸਰੀਰ ਠੀਕ ਰਹਿੰਦਾ, ਗੁਰਦੁਆਰੇ ਜਾਵਾਂ, ਮੱਥਾ ਟੇਕ ਆਵਾਂ, ਹਵਾ ਪਾਣੀ ਬਦਲ ਜਾਂਦੀ ਹੈ। ਕੁਝ ਤਾਂ ਇੱਥੇ ਤੱਕ ਸੋਚ ਹੈ। ਕੁਝ ਸੋਚ ਕਿ ਮੈਂ ਸ਼ਾਇਦ ਧਰਮ ਦੇ ਸਥਾਨ ਤੇ ਚੱਲਿਆ, ਮੈਂ ਉੱਥੇ ਕੋਈ ਅਰਦਾਸ ਬੇਨਤੀ ਕਰਾਂਗਾ ਜਾ ਕੇ ਤੇ ਮੇਰੀ ਸੰਪੂਰਨ ਹੋ ਜਾਏਗੀ ਕਿ ਗੁਰੂ ਮਹਾਰਾਜ ਨੂੰ ਮੱਥਾ ਟੇਕਾਂਗਾ। ਗੁਰੂ ਮਹਾਰਾਜ ਨੂੰ ਮੱਥਾ ਟੇਕਣਾ, ਗੁਰੂ ਮਹਾਰਾਜ ਦਾ ਹੁਕਮ ਮੰਨਣਾ, ਉਹ ਤੋਂ ਕਿਤੇ ਵੀ ਬੈਠ ਕੇ, ਘਰੇ ਬੈਠ ਕੇ ਵੀ ਉਸ ਮਾਲਕ ਨੂੰ ਧਾਰ ਧਿਆ ਸਕਦਾ ਹੈ। ਘਰ ਬੈਠੇ ਗੁਰੂ ਧਿਆਏ, ਸਭ ਕੁਸ਼ਲ ਸੇਤੀ ਘਰ ਆਏ। ਕਿ ਭਾਈ ਤੂੰ ਘਰੇ ਬੈਠ ਕੇ ਹੀ ਜਿੱਥੇ ਬੈਠਾ ਉੱਥੇ ਧਿਆ ਸਕਦਾ, ਬਸ ਹੁਕਮ ਮੰਨਣਾ। ਇਹ ਨਹੀਂ ਕਿ ਦਰਬਾਰ ਦੇ ਵਿੱਚ ਆ ਗਿਆ। ਦਰਬਾਰ ਦੇ ਵਿੱਚ ਤਾਂ ਭਾਈ ਜੋ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ, ਕਥਾ ਦੁਆਰਾ, ਕੀਰਤਨ ਦੁਆਰਾ, ਜਾਪ ਦੁਆਰਾ, ਉਹ ਤੂੰ ਸਰਵਣ ਕਰ ਸਕਦਾ। ਜੇ ਕਹੇਂਗੇ ਇੱਥੇ ਭਾਈ ਮੈਂ ਇੰਨਾ ਕੁ ਸੁਣ ਕੇ ਹੀ ਗੱਲ ਮੇਰੀ ਬਣ ਜਾਣੀ ਹੈ, ਉਹ ਅਸੀਂ ਸਾਰੀ ਮਨ ਦੇ ਵਿੱਚ ਵਹਿਮ ਪਾਲੀ ਬੈਠੇ ਹਾਂ। ਇਹ ਵਹਿਮ ਬਿਰਲਿਆਂ ਦੇ ਮਨਾਂ ਵਿੱਚੋਂ ਨਿਕਲਦਾ ਕਿ ਬਿਰਲੇ ਹੁੰਦੇ ਹੈ। ਜਿਵੇਂ ਕਹਿੰਦੇ ਵੀ ਚੰਦਰਮਾ ਤੇ ਰੇਖ ਨਹੀਂ ਚੜ੍ਹ ਸਕਦਾ, ਉਹਦੀ ਖਾਸ ਤਾਲੀਮ ਹੁੰਦੀ ਹੈ। ਹੁਣ ਜੋ ਸ਼ਖਸ ਘਰ ਤੋਂ ਲੈ ਕੇ ਤੁਰਿਆ ਹੋਇਆ ਕਿ ਭਾਈ ਮੈਂ ਬੱਚੇ ਨੂੰ ਵੀ ਇਹਨੂੰ ਚੰਦਰਮਾ ਦੀ ਸੈਰ ਕਰਾਉਣੀ ਹੈ, ਮੰਗਲਾ ਦੀ ਗ੍ਰਹਿ ਕਰਾਉਣੀ, ਉਸ ਤਰ੍ਹਾਂ ਦੀ ਉਹਦੇ ਮਾਤਾ ਪਿਤਾ ਉਸਨੂੰ ਪੜ੍ਹਾਈ ਕਰਾਉਂਦੇ, ਜਾਂ ਉਹ ਬੱਚਾ ਖੁਦ ਇੰਟਰਸਟ ਰੱਖਦਾ ਕਿ ਮੈਂ ਵੀ ਇੱਕ ਜਨੂੰਨ ਹੁੰਦਾ ਕਿ ਮੈਂ ਵੀ ਇਸ ਤਰ੍ਹਾਂ ਦਾ ਭਾਈ ਇੱਕ ਵਿਗਿਆਨੀ ਬਣਨਾ, ਮੈਂ ਵੀ ਇਸ ਤਰ੍ਹਾਂ ਦੀਆਂ ਉਚਾਈਆਂ ਨੂੰ ਛੂਹਣਾ, ਤੇ ਉਹ ਜ਼ੋਰ ਲਾਉਂਦਾ, ਪੜ੍ਹਾਈ ਕਰਦਾ। ਫਿਰ ਪੜ੍ਹਾਈ ਹੋਣ ਤੋਂ ਬਾਅਦ ਉਸ ਨੂੰ ਤਾਲੀਮ ਦਿੱਤੀ ਜਾਂਦੀ ਹੈ ਕਿ ਭਾਈ ਤੂੰ ਕਿਵੇਂ ਜਾ ਸਕਦਾ, ਕਿਹੜੇ ਕਿਹੜੇ ਉੱਥੇ ਤੈਨੂੰ ਹਦਾਇਤਾਂ ਨੇ, ਕੀ ਕੀ ਤੈਨੂੰ ਭਾਈ ਟਰਮ ਐਂਡ ਕੰਡੀਸ਼ਨ ਪਾਲਣ ਕਰਨੇ ਪੈਣੇ, ਸਭ ਕੁਝ ਦੱਸਣਾ ਦਿੱਤਾ ਨਾ। ਉਸੇ ਤਰ੍ਹਾਂ ਹੀ ਜੋ ਮਨੁੱਖ ਆਪਣੇ ਅੰਦਰ ਇਹ ਧਾਰਨਾ ਲੈ ਕੇ ਆਉਂਦਾ ਕਿ ਮੈਂ ਤਾਂ ਵਾਹਿਗੁਰੂ ਨੂੰ ਹੀ ਮਿਲਣਾ, ਉਚਾਈ ਉੱਚੀ ਹੈ ਨਾ, ਸੋਚ ਉੱਚੀ ਹੈ, ਉਹਨੂੰ ਕੋਈ ਮਤਲਬ ਨਹੀਂ ਹੈ ਕਿ ਮੇਰੀ ਕੋਈ ਅਰਦਾਸ ਪੂਰੀ ਹੋਵੇ, ਉਹ ਤਾਂ ਅਰਦਾਸ ਕਰਦਾ ਹੀ ਨਹੀਂ ਹੈ। ਤੇ ਉਹਨੂੰ ਤਾਂ ਪਹਿਲਾਂ ਹੀ ਸਮਝ ਆ ਗਈ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਕਿਉਂ ਅਰਦਾਸਾਂ ਕਰਦਾ, ਉਹ ਤਾਂ ਸਭ ਕੁਝ ਜਾਣਦਾ। ਤੇਰੇ ਕਿਹਾ ਉਸਨੇ ਤੈਨੂੰ ਕੁਝ ਨਹੀਂ ਦੇਣਾ, ਬਸ ਕਰਮਾਂ ਦੀ ਖੇਡ ਆ, ਕਰਮਾਂ ਦਾ ਬੀ ਬੀਜੀ ਚੱਲ, ਜਿਹਾ ਬੀਜੇਗਾ ਭਾਈ ਵੈਸੇ ਵੱਢੇਗਾ ਨਾ। ਕਿ ਜਿੱਦਾਂ ਦਾ ਭਾਈ ਤੂੰ ਖੇਤੀ ਕਰ ਰਿਹਾ, ਫਲ ਤਾਂ ਤੂੰ ਵੈਸੇ ਹੀ ਵੱਢਣੇ ਆ। ਇੱਥੇ ਤੇਰੇ ਮੰਗਿਆ ਕਿ ਸਾਨੂੰ ਲੱਗਦਾ ਨਾ ਵੀ ਫਲਾਣੇ ਬਾਬੇ ਕੋਲ ਚੱਲੀਏ, ਉੱਥੇ ਚੱਲੀਏ, ਅਰਦਾਸਾਂ ਕਰਾਈਏ, ਫਲਾਣੀ ਜਗ੍ਹਾ ਅਰਦਾਸ ਕਰਾ ਦਈਏ, ਵਾਹਿਗੁਰੂ ਸੁਣ ਲੂ। ਵਾਹਿਗੁਰੂ ਕਹਿੰਦਾ ਤੂੰ ਕਰਮ ਕਰ, ਤੂੰ ਸਿਰਫ ਕਰਮ ਕਰ, ਉਹਦੇ ਬਦਲੇ ਫਲ ਤੇਰਾ ਕੀ ਹੈ, ਤੇਰੇ ਮੰਗਣ ਤੋਂ ਪਹਿਲਾਂ ਤੇਰੇ ਦਰ ਤੇ ਹੋਊ, ਤੇਰੇ ਘਰ ਤੇ ਹੋਊਗਾ। ਤੈਨੂੰ ਮੰਗਣ ਦੀ ਲੋੜ ਨਹੀਂ ਹੈ। ਕਿ ਜਿਵੇਂ ਬੱਚਾ ਸਕੂਲ ਵਿੱਚ ਪੜ੍ਹਦਾ ਹੈ, ਪੂਰੀ ਸਟੱਡੀ ਕੀਤੀ ਹੈ, ਮਿਹਨਤ ਕੀਤੀ ਹੈ ਉਸਨੇ ਔਰ ਪੜ੍ਹਾਈ ਕੀਤੀ ਹੈ, ਹੁਣ ਸਾਰੇ ਐਗਜ਼ਾਮ ਵਿੱਚ ਉਹਨੇ ਸੌ ਦੇ ਸੌ ਸਵਾਲ ਜਿੰਨੇ ਵੀ ਸੀ ਭਾਵ ਕੀਤੇ। ਫਿਰ ਉਹ ਟੀਚਰਾਂ ਨੂੰ ਜਾ ਕੇ ਅਰਦਾਸਾਂ ਨਹੀਂ ਕਰਦਾ ਕਿ ਮੈਨੂੰ ਪਾਸ ਕਰ ਦਿਓ, ਮੈਨੂੰ ਪਾਸ ਕਰ ਦਿਓ। ਉਸ ਨੂੰ ਗਰਵ ਹੁੰਦਾ ਹੈ ਕਿ ਮੈਂ ਤਾਂ ਭਾਈ ਆਪਦੀ ਪੜ੍ਹਾਈ ਕੀਤੀ ਹੈ, ਮੈਨੂੰ ਕੌਣ ਫੇਲ ਕਰ ਦਊਗਾ, ਮੈਨੂੰ ਤਾਂ ਇਹਦਾ ਫਲ ਪਾਸ ਹੀ ਮਿਲਣਾ, ਚੰਗਾ ਰਿਜ਼ਲਟ ਮਿਲਣਾ ਮੇਰਾ, ਮੈਨੂੰ ਪਤਾ ਹੈ। ਜੋ ਨਲਾਇਕ ਹੁੰਦੇ ਆ ਉਹ ਸਿਫਾਰਸ਼ਾਂ ਵੀ ਲਾਉਣਗੇ, ਪਰਚੀਆਂ ਵੀ ਜੇਬਾਂ 'ਚ ਪਾਉਣਗੇ, ਇਹ ਨਲਾਇਕਾਂ ਦੀ ਨਿਸ਼ਾਨੀ ਹੁੰਦੀ ਹੈ। ਫਿਰ ਮਿੰਨਤਾਂ ਤਰਲੇ, ਇਹਨੂੰ ਕਹਿ ਦਿਓ ਉਹ ਮਾਸਟਰ ਸਾਡੇ ਮਾਸੀ ਨਾਲ ਰਹਿੰਦਾ, ਫਲਾਨੀ ਜਗ੍ਹਾ ਰਹਿੰਦਾ, ਫਲਾਨੀ ਰਿਸ਼ਤੇ ਨਹੀਂ ਕਰ ਦਿੰਦੇ, ਤਾਈਆਂ ਚਾਚੀਆਂ ਮਾਸੇ ਮਾਸੜ ਬਣਾ ਦਿੰਦੇ ਹਨ ਵੀ ਜਾਣ ਪਛਾਣ ਕੱਢਦੇ ਆ, ਮਿੰਨਤ ਤਰਲੇ। ਇੱਦਾਂ ਹੀ ਹੁੰਦਾ ਨਾ। ਉਹ ਤਾਂ ਸ਼ਾਇਦ ਮਿੰਨਤ ਤਰਲਿਆਂ ਨਾਲ ਭਾਈ ਤੈਨੂੰ ਸ਼ਾਇਦ ਪਾਸ ਕਰ ਦੇਵੇ, ਪਰ ਇੱਥੇ ਪਾਸ ਨਹੀਂ ਹੁੰਦਾ। ਇੱਥੇ ਤਾਂ ਜੋ ਤੂੰ ਕਰੇਗਾ ਸੋਈ ਭਰੇਗਾ ਭਾਈ। ਜਿਹਾ ਬੀਜੇ ਸੋ ਲੁਣੇ ਕਰਮਾ ਸੁੰਦਰਾ ਖੇਤ। ਜਿੱਦਾਂ ਦੀ ਤੂੰ ਖੇਤੀ ਕਰੇਗਾ, ਜਿੱਦਾਂ ਦਾ ਬੀ ਬੀਜੇਗਾ, ਵੱਢਣਾ ਤੈਨੂੰ ਉਹੀ ਪੈਣਾ ਵਾ। ਸੋ ਆਪਣੇ ਕਰਮਾਂ ਨੂੰ ਸੁਧਾਰੋ, ਅਰਦਾਸਾਂ ਵੱਲ ਧਿਆਨ ਨਾ ਦਿਆ ਕਰੋ ਬਹੁਤਾ। ਇਹ ਤਾਂ ਤੁਹਾਡੇ ਅੰਦਰ ਬਾਹਮਣ ਮਤ ਪਾਈ ਹੋਈ ਹੈ। ਜਦੋਂ ਗੱਲ ਕਰਦੇ ਆ ਵੀ ਕੌਣ ਕਹਿੰਦਾ, ਸਿੱਧੀ ਕਹੋ ਭਾਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਇਹ ਗੱਲ ਕਹਿੰਦੇ ਆ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਆਪਾਂ ਅਰਦਾਸਾਂ ਲੈ ਕੇ ਆ ਜਾਂਦੇ ਹਾਂ, ਪਰ ਜਿਹਦੀ ਉਚਾਈ ਉਹ ਹੈ ਕਿ ਮੈਂ ਤਾਂ ਵੀ ਸਤਿਗੁਰ ਪਾਤਸ਼ਾਹ ਦੇ ਸੱਚਖੰਡ ਦੇ ਵਿੱਚ ਜਾਣਾ, ਕਿ ਇਹਨਾਂ ਗੱਲਾਂ ਨਾਲ ਥੋੜ੍ਹੀ ਜਾਣਾ ਵਾ ਵੀ ਅਸੀਂ ਪਾਠ ਕਰਾਤੇ, ਸਹਿਜ ਪਾਠ ਕਰਾਤੇ, ਅਖੰਡ ਪਾਠ ਕਰਾਤੇ, ਲੰਗਰ ਲਾਤੇ, ਜਲੇਬੀਆਂ ਲਾਤੀਆਂ, ਪਕੌੜੇ ਲਾਤੇ, ਵੀ ਸ਼ਾਇਦ ਕੋਈ ਰਲ ਕੇ ਕਹਿ ਦੂਗਾ। ਇਹ ਤਾਂ ਸਾਡਾ ਇੱਕ ਸਵਾਦ ਹੁੰਦਾ ਵਾ। ਇਹ ਤਾਂ ਭਈ ਇੱਕ ਸਾਡਾ ਲੋਕ ਲਾਜ ਹੁੰਦੀ ਹੈ ਕਿ ਲੋਕ ਲਾਜ ਹੁੰਦੀ ਹੈ ਕਿ ਲੋਕ ਮਿਹਣੇ ਨਾ ਮਾਰਨ ਵੀ ਭਾਵੇਂ ਸਾਡਾ ਆਪਦਾ ਸਭ ਕੁਝ ਵਿਕ ਜਾਵੇ, ਪਰ ਅਸੀਂ ਐਸੇ ਕੰਮ ਕਰਨੋਂ ਨਹੀਂ ਹਟਦੇ। ਕਿ ਇਸ ਤਰ੍ਹਾਂ ਦੇ ਅਸੀਂ ਆਪਣੇ ਆਪ ਨੂੰ ਸਾਹ ਕਰਨਾ ਚਾਹੁੰਦੇ ਹਾਂ। ਜੋ ਆਇਆ ਖਾ ਕੇ ਤੁਰ ਗਏ ਆ, ਤੁਹਾਡੀ ਜੇਬ ਕੱਟ ਗਈ ਤੇ ਉਹਦਾ ਵਧਣਾ ਕੁਛ ਨਹੀਂ ਹੈ, ਉਹਦਾ ਸੁਭਾਅ ਤਾਂ ਉਹੀ ਰਹਿਣਾ ਭਾਈ, ਕਿ ਉਹਦਾ ਸੁਭਾਅ ਤਾਂ ਉਹਦੇ ਰਹਿਣਾ, ਤੇ ਜਾਂਦੇ ਨੇ ਫਿਰ ਵੀ ਕਹਿਣਾ ਆਹ ਚੀਜ਼ ਭੁੱਲ ਗਏ ਸੀ, ਇਹ ਰੱਖੀ ਵੀ ਨਹੀਂ, ਦੱਸ ਕਿੰਨਾ ਕੁ ਜੋਸ ਪਾਣ ਕਰਕੇ। ਜੇ ਜਲੇਬੀਆਂ ਰੱਖਤੀਆਂ, ਪਿੱਠੀ ਦਾ ਪਰ ਪ੍ਰਸ਼ਾਦ ਕਿਉਂ ਨਹੀਂ ਹੈ? ਜੇ ਪਿੱਠੀ ਦਾ ਪ੍ਰਸ਼ਾਦ ਰੱਖਤਾ, ਜਲੇਬੀਆਂ ਕਿਉਂ ਨਹੀਂ ਹੈ? ਜੇ ਦੋਨੇ ਹੀ ਰੱਖ ਦਿੱਤੇ ਆ, ਚੰਗਾ ਹੁੰਦਾ ਜੇ ਆਈਸਕ੍ਰੀਮ ਵੀ ਰੱਖ ਦਿੰਦੇ ਨਾਲ। ਭਾਵ ਉਹਨੇ ਕੁਛ ਨਾ ਕੁਛ ਕ੍ਰਿਟੀਸਾਈਜ਼ ਕਿੰਤੂ ਪਰੰਤੂ ਕਰਨਾ ਹੀ ਕਰਨਾ। ਹੁਣ ਜਿਸ ਬੰਦੇ ਨੂੰ ਪਤਾ ਵੀ ਇਹ ਤਾਂ ਜੋ ਕੁਛ ਕਰਦੇ ਤਾਂ ਆਪਦੇ ਖਾਣ ਨੂੰ ਕਰਦੇ, ਆਪਾਂ ਬੈਠੇ ਆ, ਸੋਚੋ ਵੀ ਇਹ ਤਾਂ ਇਹਨਾਂ ਨੇ ਖਾ ਕੇ ਤੁਰ ਜਾਣਾ ਵਾ, ਮੈਂ ਆਪਦੀ ਖਾਤਰ ਖੁਦ ਹੀ ਕਰਨਾ ਪਊ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੱਚਖੰਡ ਜਾਣਾ, ਅਰਦਾਸਾਂ ਤੇ ਨਾ ਰਹੀਂ, ਉਹਦੇ ਵਾਸਤੇ ਅੱਜ ਤੋਂ ਧਾਰਨਾ ਕਰ ਲੈ ਤੇ ਸਪੈਸ਼ਲ ਤਾਲੀਮ ਲੈਣੀ ਸ਼ੁਰੂ ਕਰ ਲੈ। ਮਨ 'ਚ ਜਨੂੰਨ ਰੱਖ ਆਪਣੇ ਕਿ ਆਪਣੇ ਅੰਦਰ ਇੱਕ ਜਨੂਨ ਰੱਖ ਕਿ ਵਾਹਿਗੁਰੂ ਮੈਂ ਤੇਰੇ ਘਰ ਆਉਣਾ। ਤੇ ਜਿਉਂ-ਜਿਉਂ ਭਾਈ ਤੂੰ ਅੱਗੇ ਭਾਵਨਾ ਲੈ ਕੇ ਆਏਂਗਾ ਇਸ ਤਰ੍ਹਾਂ ਦੀ ਕਿ ਗਿਆਨ ਦੇ ਦੁਆਰੇ, ਗੁਰੂ ਦਾ ਦੁਆਰਾ, ਗਿਆਨ ਦਾ ਦੁਆਰਾ, ਗੁਰਦੁਆਰਾ, ਧਾਰਮਿਕ ਸਥਾਨ, ਇਹ ਨਾਂ ਨੇ ਸਾਰੇ, ਕਿ ਜਿੱਥੋਂ ਤੈਨੂੰ ਗਿਆਨ ਮਿਲਦਾ ਭਾਈ ਉਧਰ ਦੌੜਿਆ ਕਰ, ਭੱਜਿਆ ਕਰ। ਕਿ ਮੈਨੂੰ ਇਹ ਜਨੂਨ ਹੁੰਦਾ ਅੰਦਰ, ਜਿਵੇਂ ਬੱਚੇ ਹੁੰਦੇ ਨੇ ਜੋ ਪੜ੍ਹਦੇ ਉਹਨਾਂ ਜਨੂਨ ਹੁੰਦਾ ਕਿ ਮੈਂ ਕਿਹੜੇ ਸਕੂਲ 'ਚ ਪੜ੍ਹਾਈ ਉੱਚੀ ਕਰਾਂ ਕਿ ਮੈਂ ਚੰਦਰਮਾ ਤੇ ਜਾਣਾ, ਕਿ ਮੈਂ ਉਚਾਈਆਂ ਨੂੰ ਛੂਹਣਾ, ਮੈਂ ਕਿਹੜੇ ਸਕੂਲ ਜਾਵਾਂ, ਕਿਹੜੇ ਕਾਲਜ ਜਾਵਾਂ, ਕਿਹੜੇ ਯੂਨੀਵਰਸਿਟੀ ਜਾਵਾਂ, ਕਿੱਥੇ ਪੜ੍ਹਾਈ ਚੰਗੀ ਹੁੰਦੀ ਹੈ, ਇਹੀ ਸੋਚਦੇ ਆ ਨਾ, ਤਦੀ ਜਾ ਕੇ ਤਾਂ ਉਚਾਈਆਂ ਛੂਹ ਹੁੰਦੀਆਂ ਨੇ ਭਾਈ। ਕਿੰਨੀ ਮਿਹਨਤ ਮੁਸ਼ੱਕਤ ਕਰਦੇ ਆ। ਫਿਰ ਜਦੋਂ ਇੰਨੀ ਤਾਲੀਮ ਹਾਸਲ ਹੋ ਜਾਂਦੀ ਹੈ, ਫਿਰ ਜੋ ਨਾਸਾ ਵਾਲੇ ਆ ਜਾਂ ਹੋਰ ਇਸਰੋ ਵਾਲੇ ਆ ਵੀ ਬੁਲਾਉਂਦੇ ਆ ਕਿ ਬੱਚਾ ਕਰ, ਫਿਰ ਉਹਨੂੰ ਖਾਸ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉੱਪਰ ਜਾਣਾ ਭਾਈ, ਉੱਥੇ ਵਾਸਤੇ ਤੈਨੂੰ ਆਹ ਆਹ ਕਾਰਜ ਕਰਨੇ ਪੈਣੇ ਨੇ। ਉਸੇ ਤਰ੍ਹਾਂ ਹੀ ਜਿੱਦਣ ਤੂੰ ਬੰਦਿਆ ਇਹ ਸੋਚ ਕੇ ਆਇਆ ਨਾ ਗੁਰੂ ਦੇ ਦਰਬਾਰ ਵੱਲ ਕਿ ਸਤਿਗੁਰੂ ਜੀ ਮੈਂ ਸੱਚਖੰਡ ਦੀ ਤਿਆਰੀ ਕਰਨੀ ਆ, ਕਿ ਮੈਂ ਸੱਚਖੰਡ ਜਾਣਾ, ਉਹਦੇ ਵਾਸਤੇ ਪਹਿਲਾਂ ਪੜ੍ਹਾਈ ਕਰਨੀ ਪੈਣੀ ਹੈ। ਕਿਹੜੀ? ਜੋ ਗੁਰ ਕਹੇ ਸੋਈ ਭਲ ਮਾਨੋ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਸਾਨੂੰ ਕਹਿੰਦੀ ਹੈ ਭਈ ਕਰਨਾ ਪੈਣਾ। ਇੰਨਾ ਹੋਣ ਤੋਂ ਬਾਅਦ ਫਿਰ ਤੈਨੂੰ ਗੁਰੂ ਅਸਲ ਟ੍ਰੇਨਿੰਗ ਦਿੰਦਾ ਕਿ ਸੱਚਖੰਡ ਜਾਣ ਵਾਸਤੇ ਭਾਈ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਂਦਾ। ਐਵੇਂ ਨਹੀਂ ਕਿ ਜਣਾ ਖਣਾ ਉੱਠ ਕੇ ਅਰਦਾਸ ਕਰ ਦੋ, ਸੱਚਖੰਡ ਵਾੜ ਦੋ, ਸੱਚਖੰਡ ਵਾੜ ਦੋ। ਇਹ ਤਾਂ ਭਾਈ ਇੱਕ ਲੋਕ ਲਾਜ ਹੈ, ਅਗਲੇ ਨੇ ਪੈਸੇ ਲੈਣੇ ਹੁੰਦੇ ਆ, ਜੇਬ ਚ ਪਾਉਣੇ ਹੁੰਦੇ ਆ, ਨਹੀਂ ਕਹੂਗਾ ਤੇ ਲੈ, ਬਾਬਾ ਜੀ ਤਾਂ ਸੁਮੱਤ ਹੀ ਨਹੀਂ, ਅਕਲ ਹੀ ਨਹੀਂ, ਸੱਚਖੰਡ ਵਾਲੀ ਤਾਂ ਗੱਲ ਹੀ ਨਹੀਂ ਕਹੀ। ਕਿੰਨਾ ਕੁਝ ਕਹਿੰਦੇ ਆ ਨਾ, ਪਰ ਕਹੋ ਨਾ ਕਹੋ ਹੁੰਦਾ ਕੁਛ ਵੀ ਨਹੀਂ ਇਹ, ਐਵੇਂ ਭਰਮ ਭੁਲੇਖਾ ਵਾ। ਜਿਹਨੇ ਭਟਕਣਾ ਬਈ ਉਹਨੇ ਭਟਕਣਾ ਹੀ ਭਟਕਣਾ ਫਿਰ। ਕਿ ਜਿਸ ਨੇ ਜਿੱਦਾਂ ਦੇ ਕਰਮ ਕੀਤੇ ਆ ਭਾਈ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇ ਜੋ ਮਰੇ, ਸਰਪ ਜੋਨ ਬਲ ਬਲ ਉਤਰੇ। ਇੱਥੋਂ ਤਾਂ ਤੂੰ ਤਦ ਨਿਕਲ ਸਕਦਾ ਨਾ ਇਸ ਜੂਨੀ ਦੇ ਵਿੱਚੋਂ ਜੇ ਤੂੰ ਭਾਈ ਮਾਇਆ ਛੱਡ ਪ੍ਰਮਾਤਮਾ ਨੂੰ ਧਿਆਇਆ ਹੋਏਗਾ, ਨਹੀਂ ਤਾਂ ਸੱਪ ਬਣ ਕੇ ਤੁਰੇਗਾ, ਗਲੀਆਂ 'ਚ ਘੁੰਮੇਗਾ, ਖੁੱਡਾਂ 'ਚ ਰਹੇਗਾ, ਡਾਂਗਾਂ ਵਰਨਗੀਆਂ ਔਰ ਬਾਰ-ਬਾਰ ਜਨਮ ਲਏਗਾ। ਕਿ ਜਿੱਦਾਂ ਤੇਰੀ ਸੋਚ ਹੋਣੀ ਹੈ ਨਾ, ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਪ੍ਰੇਤ ਜੋਨ ਵਲ ਵਲ ਉਤਰੇ। ਭੂਤ ਪ੍ਰੇਤ ਬਣ ਕੇ ਵੀ ਘੁੰਮੇਗਾ। ਜਿਹੜੀ ਆਤਮਾ ਨੂੰ ਸਰੀਰ ਨਹੀਂ ਮਿਲਦਾ, ਕਿ ਸਰੀਰ ਦੇ ਇੱਕ ਭਾਈ ਕਿਸੇ ਦੇ ਕਾਬਲ ਹੀ ਨਹੀਂ ਹੈ, ਤੇ ਉਹ ਫਿਰ ਭਟਕਦੀ ਹੈ ਆਤਮਾ। ਤੇ ਜਿੰਨਾ ਚਿਰ ਭਟਕਦੀ ਹੈ ਭਾਈ ਉਹ, ਤੇ ਉਸ ਨੂੰ ਪ੍ਰੇਤ ਕਹਿੰਦੇ ਆ। ਫਿਰ ਆਪਣੇ ਘਰਾਂ ਦੇ ਵਿੱਚ ਖੜਕੇ ਦੜਕੇ ਹੁੰਦੇ ਆ ਉਹਦੇ, ਆ ਗਿਆ ਵੀ ਚਲਿਆ ਗਿਆ, ਆ ਗਿਆ, ਪ੍ਰੇਤ ਪ੍ਰੇਤ ਕਰ ਭਾਗੀ। ਕਦੋਂ?
ਘਰ ਕੀ ਨਾਰ ਬਹੁਤ ਇਤ ਜਾਸਿਓ ਰਹਿਤ ਸਦਾ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ। ਜਦੋਂ ਇਸ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ, ਪਹਿਲਾਂ ਤਾਂ ਬੜਾ ਵੀ ਪਤਾ ਨਹੀਂ ਕੀ ਨਾਵਾਂ ਨਾਲ ਬੁਲਾਉਂਦੀ ਆ ਪਤਨੀ ਆਪਣੇ ਪਤੀ ਨੂੰ, ਕੋਈ ਸੋਹਣਾ, ਕੋਈ ਮੋਹਣਾ, ਕੋਈ ਕੁਛ ਕਹਿੰਦੀ ਹੈ, ਕਿੰਨੇ ਪਿਆਰ ਨਾਲ ਬੁਲਾਉਂਦੀ ਹੈ ਨਾ। ਬਸ ਜਿੰਨਾ ਚਿਰ ਆਤਮਾ ਓਨਾ ਚਿਰ ਹੀ ਸਭ ਕੁਛ ਮਿੱਠੀਆਂ ਮਿੱਠੀਆਂ ਗੱਲਾਂ ਹੁੰਦੀਆਂ, ਤੇ ਜਦੋਂ ਮਰਿਆ ਨਹੀਂ, ਪ੍ਰੇਤ ਪ੍ਰੇਤ ਘਰ ਭਾਗੀ, ਕਹਿੰਦੀ ਆ ਗਿਆ ਭੂਤ ਬਣ ਕੇ। ਮਰੇ ਨੂੰ ਰੋਂਦੇ, ਨਾ ਜਾ ਨਾ ਜਾ, ਜੇ ਆ ਜਾਵੇ ਉੱਠ ਕੇ ਸਭ ਨੇ ਭੱਜ ਲੈਣਾ ਫਿਰ ਆਪ। ਕਦੇ ਸੋਚਿਆ ਵੀ ਸੱਚੀ ਵਿੱਚ ਹੀ ਜੇ ਉੱਠ ਖੜਿਆ ਜੇ ਫੇਰ ਹੈ ਬਈ, ਜੇ ਸੱਚੀ ਵਿੱਚ ਹੀ ਆ ਗਿਆ ਫੇਰ ਫਿਰ ਕੀ ਕਰੋਗੇ? ਫਿਰ ਤੁਹਾਨੂੰ ਭੱਜਣ ਰਾਹ ਨਹੀਂ ਲੱਭਣਾ। ਭਾਵ ਅਸੀਂ ਦੁਨੀਆ ਨੂੰ ਦਿਖਾਉਣ ਵਾਸਤੇ ਸਭ ਕੁਝ ਕਰਦੇ ਆ, ਇਹ ਹੁੰਦਾ ਆਂਦਾ ਕੁਝ ਵੀ ਨਹੀਂ ਇਹਦੇ ਨਾਲ। ਤੁਹਾਨੂੰ ਵੀ ਪਤਾ ਵੀ ਜੇ ਮਰਿਆ ਹੋਇਆ ਬੰਦਾ ਉੱਠ ਖੜਿਆ ਜਾਂ ਰਾਤ ਨੂੰ ਆ ਗਿਆ ਭਾਈ, ਇਸ ਤਾਂ ਸਾੜ ਕੇ ਆਏ ਸੀ ਫੇਰ ਤੁਰਿਆ ਆਇਆ ਤਾਂ, ਤੇ ਤੁਹਾਨੂੰ ਜਦੀ ਫਿਰ ਬਾਬੇ ਨਜ਼ਰ ਆਉਣੇ ਆ, ਭੱਜੋਗੇ ਘਰ ਛੱਡ ਕੇ, ਸਾਡੇ ਤਾਂ ਘਰ ਆ ਗਿਆ ਮੁੜ ਕੇ ਬਈ। ਨਾਲੇ ਪ੍ਰੇਮ ਕਰਦੇ ਨਾਲੇ ਬੁਲਾਉਂਦੇ ਸੀ, ਨਾ ਜਾ ਨਾ ਜਾ, ਹੁਣ ਆ ਗਿਆ ਤੇ ਰੋਂਦੇ ਹੋ ਬਈ। ਏਦਾਂ ਹੀ ਕਦੇ ਕਿਸੇ ਟਾਈਮ ਜਗਰਾਤਾ ਹੋ ਰਿਹਾ ਸੀ ਕਿ ਸ਼ਬਦਾਂ ਪੜ੍ਹ ਰਹੇ ਸੀ, ਆ ਜਾ ਮਾਤਾ ਸ਼ੇਰਾਂ ਵਾਲੀ, ਆ ਤਾਂ ਮਾਤਾ ਸ਼ੇਰਾਂ ਵਾਲੀ ਏ। ਤੇ ਸੱਜਣ ਨੇ ਕਹਿਤਾ ਜੇ ਵੀ ਸੱਚੀ ਆ ਗਿਆ ਵੀ ਸ਼ੇਰ ਤੇ ਬੈਠੇ ਹੋਣੇ ਆ, ਸ਼ੇਰ ਨੂੰ ਦੇਖ ਕੇ ਤੁਸੀਂ ਡਰੋਗੇ ਜਾਂ ਮੱਥਾ ਟੇਕੋਗੇ? ਕਹਿੰਦੇ ਏਦਾਂ ਕਿਵੇਂ ਆ ਜਾਊਗਾ ਸ਼ੇਰ? ਕਹਿੰਦੇ ਨਾਲੇ ਤੁਸੀਂ ਕਹੀ ਜਾਂਦੇ ਆ ਜਾ ਮਾਤਾ ਸ਼ੇਰਾਂ ਵਾਲੀ ਏ, ਆ ਜਾ ਮਾਤਾ ਸ਼ੇਰਾਂ ਵਾਲੀ ਏ, ਵੀ ਜੇ ਸੱਚੀ ਆ ਗਿਆ ਫਿਰ ਕੀ ਕਰੋਗੇ? ਭਾਵ ਆਵਾਜ਼ਾਂ ਮਾਰਦੇ ਆ, ਪਤਾ ਹੋਣਾ ਨਾ ਕਿਸੇ ਨੂੰ ਨਹੀਂ ਹੁੰਦਾ। ਜੇ ਸੱਚੀ ਆ ਗਿਆ ਫਿਰ ਹੋਣਾ ਕੀ ਹੈ, ਫਿਰ ਦੌੜਾ ਹੀ ਪੈਣਗੀਆਂ ਨਾ। ਵੀ ਉਸੇ ਤਰ੍ਹਾਂ ਹੀ ਹੈ, ਪ੍ਰੇਤ ਪ੍ਰੇਤ ਕਰ ਭਾਗੀ, ਕਿ ਜਿਉਂਦੇ ਜੀ ਅਸੀਂ ਆਪਣੇ ਆਪ ਨੂੰ ਸੱਚਖੰਡ ਦੇ ਵਾਸੀ ਬਣਾਉਣਾ, ਖੁਦ ਬਣਾਉਣਾ, ਕਿਸੇ ਨੇ ਨਹੀਂ ਬਣਾ ਕੇ ਦੇਣਾ, ਕਿਸੇ ਦੀ ਅਰਦਾਸ ਨੇ ਨਹੀਂ ਪਹੁੰਚਾਉਣਾ ਉੱਥੇ। ਜਿਹੜੇ ਅਰਦਾਸਾਂ ਕਰਦੇ ਆ ਉਹ ਨਰਕਾਂ ਦੇ ਵਾਸੀ ਉਤਰੇ ਫਿਰਦੇ ਆ ਭਾਈ, ਉਹ ਨਰਕਾਂ ਦੇ ਵਿੱਚ ਘੁੰਮਦੇ ਫਿਰਦੇ ਆ, ਉਹ ਦੁਨੀਆ 'ਚ ਘੁੰਮਦੇ ਫਿਰਦੇ, ਤੁਹਾਨੂੰ ਕੀ ਕੱਢ ਦੇਣਗੇ? ਇੱਥੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਕਿ ਆਪਣੇ ਕਰਮ ਚੰਗੇ ਕਰੋ, ਐਸੇ ਕਰਮ ਚੰਗੇ ਕਰੋ ਕਿ ਜਿਨ੍ਹਾਂ ਨੂੰ ਖੁਸ਼ ਹੋ ਕੇ ਦੇਖ ਕੇ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ, ਪਾਤਸ਼ਾਹ ਜੀ ਵਾਹਿਗੁਰੂ ਅਕਾਲ ਪੁਰਖ ਤੈਨੂੰ ਖੁਦ ਆਪਣੇ ਘਰ 'ਚ ਬੁਲਾਉਣ ਵਾਸਤੇ ਇਸ਼ਾਰਾ ਕਰਨ। ਜਿਵੇਂ ਬਹੁਤਾ ਜਦੋਂ ਬੱਚਾ ਪੜ੍ਹ ਜਾਂਦਾ ਨਾ, ਹਾਈਐਸਟ ਉਹਦੇ ਵਿੱਚ ਤਾਲੀਮ ਆ ਜਾਂਦੀ ਹੈ, ਉਹ ਫਿਰ ਵਿਗਿਆਨੀ ਹੈ ਨਾ। ਕਈ ਬੱਚੇ ਐਸੇ ਨੇ ਕਿ ਅਮਰੀਕਾ ਦੇ ਨਾਸਾ ਵਾਲੇ ਨੇ ਇੱਥੋਂ ਪਿੰਡਾਂ ਦੇ ਵਿੱਚੋਂ ਦੋ ਬੱਚੇ ਸੀ, ਯੂਪੀ ਦੇ ਸੀ, ਤੇ ਦੋਨਾਂ ਨੇ ਕੀ ਕੀਤਾ ਨਾ, ਉਸ ਨਾਸਾ ਦੀ ਸਾਈਟ ਨੂੰ ਹੈਕ ਕਰ ਲਿਆ, ਜਿਹਦੇ ਬਾਰੇ ਸੋਚਣਾ ਵੀ ਕਿਸੇ ਵਾਸਤੇ ਬਸ ਦੀ ਗੱਲ ਨਹੀਂ ਹੈ ਕਿ ਵੀ ਤੂੰ ਉਹਨੂੰ ਹੈਕ ਕਰ ਲੇਗਾ, ਭਾਵ ਉਹਦਾ ਕੰਟਰੋਲ ਆਪਦੇ ਹੱਥ ਤੇ ਲੈਣਾ। ਹੁਣ ਤਾਂ ਕੰਪਿਊਟਰ ਹੈ ਤੇ ਹੋ ਜਾਂਦਾ ਸਭ ਕੁਝ ਵੀ, ਤੁਹਾਡੇ ਖਾਤੇ ਜਿਵੇਂ ਹੈਕ ਹੁੰਦੇ ਉਵੇਂ ਸਾਈਟਾਂ ਵੀ ਹੋ ਹੋ ਜਾਂਦੀ ਹੈ। ਉਹਨਾਂ ਨੇ ਇਹ ਗੱਲ ਨਹੀਂ ਵੀ ਉਹਨੂੰ ਸਜ਼ਾ ਦੇਣੀ ਜਾਂ ਮਾਰਨਾ, ਫੜੋ ਮਾਰ ਦਾਂਗੇ। ਕਹਿੰਦੇ ਇੰਨਾ ਕਾਬਲ, ਇੰਨੀ ਕਾਬਲੀਅਤ ਦਿਮਾਗ ਦੇ ਵਿੱਚ, ਕਹਿੰਦੇ ਫਿਰ ਇੱਥੇ ਕਿਉਂ ਬੈਠਾ, ਇਹਨੂੰ ਆਪਾਂ ਲੈ ਕੇ ਚੱਲੋ, ਆਪਾਂ ਇਹ ਤੋਂ ਲਾਹਾ ਲਈਏ ਵੀ ਇਹਦੇ ਕੋਲ ਇੰਨਾ ਗਿਆਨ ਹੈ। ਫਿਰ ਲੈ ਜਾਂਦੇ ਆ ਵੀ ਗਿਆਨ ਦੇ ਸਦਕਾ। ਤੁਹਾਡੇ ਵੀ ਜਦੋਂ ਬੱਚੇ ਉੱਚ ਦਰਜੇ ਦਾ ਗਿਆਨ ਲੈ ਲੈਣਗੇ, ਪੜ੍ਹਾਈ ਕਰ ਲੈਣਗੇ, ਫਿਰ ਆਵਾਜ਼ਾਂ ਪੈਣਗੀਆਂ ਇਹਨਾਂ ਨੂੰ। ਹੁਣ ਗਿਆਨ ਤੋਂ ਬਗੈਰ ਤਾਂ ਕੋਈ ਆਵਾਜ਼ ਨਹੀਂ ਮਾਰ ਸਕਦਾ। ਉਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਵੀ ਤੈਨੂੰ ਆਵਾਜ਼ ਤਦ ਤੱਕ ਨਹੀਂ ਮਾਰਨੀ, ਤੈਨੂੰ ਧਰਮ ਦੀ ਜਦੋਂ ਗਿਆਨ ਨਹੀਂ, ਤਾਲੀਮ ਨਹੀਂ ਹੈ, ਸਮਝ ਨਹੀਂ ਹੈ ਕਿ ਧਰਮ ਕਹਿੰਦੇ ਕੀ ਨੇ, ਧਰਮ ਹੁੰਦਾ ਕੀ ਹੈ, ਸੱਤ ਦਾ ਮਾਰਗ ਕੀ ਹੈ, ਤੈਨੂੰ ਮਹਾਰਾਜ ਕਦੋਂ ਆਵਾਜ਼ਾਂ ਮਾਰੂਗਾ? ਤੈਨੂੰ ਆਵਾਜ਼ਾਂ ਮਾਰੂਗਾ ਕਿ ਆ ਜਾ ਬਈ, ਤੂੰ ਸੱਚਖੰਡ ਦੇ ਕਾਬਲ ਹੈ, ਜਾ ਸਕਦਾ, ਤੈਨੂੰ ਹੁਣ ਸਪੈਸ਼ਲ ਟ੍ਰੇਨਿੰਗ ਹਦਾਇਤਾਂ ਸਮਝਾਈਏ ਕਿਵੇਂ ਤੈਨੂੰ ਭੇਜਣਾ ਉੱਥੇ, ਤੇ ਫਿਰ ਵਾਹਿਗੁਰੂ ਦੇ ਘਰ ਤੂੰ ਜਾ ਸਕਦਾ ਕਿ ਤੇਰੇ ਵਿੱਚ ਅਸਲ ਤਾਲੀਮ ਹੈ। ਜਦੋਂ ਘਰ ਤੋਂ ਤੁਰਨਾ ਹੀ ਇਹ ਹੈ ਕਿ ਮੈਂ ਤਾਂ ਗੁਰਦੁਆਰੇ ਬਸ ਖਾਣ ਪੀਣ ਚੱਲਿਆ ਵਾਂ, ਅਰਦਾਸ ਕਰਨ ਚੱਲਿਆ, ਮੇਰਾ ਕੰਮ ਬਣ ਜਾਊਗਾ, ਮੱਥਾ ਟੇਕਣ ਚੱਲਿਆ ਕਿ ਰੱਬ ਮੇਰੇ ਤੋਂ ਖੁਸ਼ ਹੋ ਜਾਊਗਾ, ਇੱਥੇ ਇੱਕ ਭਾਵਨਾ ਰੱਖੇਗਾ, ਤੂੰ ਕਦੇ ਸੱਚਖੰਡ ਵਾਸੀ ਨਹੀਂ ਹੈ। ਘਰੋਂ ਏਕ ਤੁਰ ਕੇ ਜਦੋਂ ਘਰੋਂ ਤੁਰਨਾ ਨਾ ਧਰਮ ਦੇ ਸਥਾਨ ਵੱਲ, ਕਿਤੇ ਵੀ ਜਾ, ਇਹੀ ਸੋਚ ਕੇ ਚੱਲ ਕਿ ਮੈਂ ਸੱਚਖੰਡ ਜਾਣ ਦੀ ਟ੍ਰੇਨਿੰਗ ਲੈਣੀ ਆ, ਮੈਂ ਗਿਆਨ ਤਾਲੀਮ ਸੱਚਖੰਡ ਦਾ ਲੈਣਾ, ਇੱਥੇ ਰਹਿਣ ਦਾ ਨਹੀਂ ਲੈਣਾ। ਤੇ ਕਿਵੇਂ ਲੈਣਾ ਤੇ ਗੁਰਬਾਣੀ ਨਿਤ ਦੱਸਦੀ ਹੈ, ਹਰ ਧਰਮ ਦੱਸਦਾ ਭਾਈ। ਜਦੋਂ ਤੂੰ ਉਹਦੇ ਕਾਬਿਲ ਹੋ ਜਾਏਗਾ, ਉਹਦੇ ਵਿੱਚ ਧਰਮ ਵਾਲੀ ਤਾਲੀਮ ਤੇਰੇ ਉੱਚੀ ਹੋਵੇਗੀ ਅੰਦਰ, ਔਰ ਧਰਮ ਦੇ ਮਾਰਗ ਤੇ ਚੱਲਦਾ ਹੋਵੇਗਾ ਸਹੀ ਤਰੀਕੇ ਨਾਲ, ਫਿਰ ਗੁਰੂ ਨਾਨਕ ਸਾਹਿਬ ਨੇ ਕਹਿਣਾ ਵੀ ਸਹੀ ਹੈ ਗੱਲ ਵੀ। ਤਈਂ ਤਾਂ ਪਾਤਸ਼ਾਹ ਨੇ ਕਹਿੰਦੇ ਕਿਤੇ ਸਾਰੇ ਥੋੜ੍ਹੀ ਤੁਰੇ ਫਿਰਦੇ ਆ। ਕੋਟਨ ਮੇ ਕੋ ਨਰਾਇਣ ਜਹ ਜੀਤ, ਕਰੋੜਾਂ ਚ ਇੱਕ ਅੱਧਾ ਹੁੰਦਾ ਭਾਈ ਜਿਹੜਾ ਉਸ ਮਾਲਕ ਦੇ ਘਰ ਤੱਕ ਪਹੁੰਚਦਾ। ਕਿ ਜਿਵੇਂ ਆਪਾਂ ਦੁਨੀਆ ਕਿੱਡੀ ਵੱਡੀ ਹੈ ਦੇਖ ਲਓ, ਕਿਤੇ ਸਾਰੇ ਕਿਤੇ ਚੰਦਰਮਾ ਵੱਲ ਤੁਰੇ ਫਿਰਦੇ ਆ, ਖਾਸ ਖਾਸ ਹੈ ਕਿ ਜਿਹੜੇ ਖਾਸ ਭਾਈ ਜਿਹਨੇ ਟ੍ਰੇਨਿੰਗਾਂ ਕੀਤੀਆਂ, ਪੜ੍ਹਾਈਆਂ ਕੀਤੀਆਂ, ਤਾਲੀਮ ਕੀਤੀਆਂ, ਉਹ ਜਾਂਦੇ ਆ, ਰਹਿੰਦੇ ਆ ਜਾ ਕੇ ਉੱਥੇ, ਉਹ ਉਚਾਈਆਂ ਵੱਲ ਛੂੰਹਦੇ ਆ। ਉਸੇ ਤਰ੍ਹਾਂ ਸੱਚਖੰਡ ਵੀ ਤੂੰ ਤਦ ਹੀ ਛੂਹ ਸਕਦਾ ਜਦੋਂ ਤੇਰੇ ਅੰਦਰ ਧਰਮ ਦਾ ਸੱਚਾ ਗਿਆਨ ਹੋਵੇਗਾ ਔਰ ਤੂੰ ਉਸ ਮਾਰਗ ਤੇ ਚੱਲੇਗਾ, ਤੇਰੇ 'ਚ ਖਾਸ ਕਾਬਲੀਅਤ ਹੋਵੇਗੀ, ਫਿਰ ਗੁਰੂ ਨਾਨਕ ਸਾਹਿਬ ਤੈਨੂੰ ਆਵਾਜ਼ਾਂ ਮਾਰਨਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਸੰਸਾਰ ਦੇ ਵਿੱਚ ਇਹੀ ਸਾਨੂੰ ਸਮਝਾਵਣ ਆਇਆ ਕਿ ਬੰਦਿਆ ਤੂੰ ਸੱਚਖੰਡ ਕਿਵੇਂ ਆ ਸਕਦਾ। ਉਹਨਾਂ ਨੇ ਤਾਂ ਆਪਣਾ ਘਰ ਵੀ ਬਣਾਇਆ ਜਿਹਨੂੰ ਸਿੱਖੀ ਦਾ ਘਰ ਕਹਿੰਦੇ ਆ। ਉਸ ਸਿੱਖੀ ਦੇ ਘਰ ਨੂੰ ਬਣਾਉਣ ਦੀ ਖਾਤਰ, ਸੰਪੂਰਨ ਕਰਨ ਦੀ ਖਾਤਰ, ਜਿਵੇਂ ਆਪਾਂ ਘਰ ਬਣਾਉਂਦੇ ਆ ਨਾ, ਪਹਿਲਾਂ ਮਿਸਤਰੀ ਸੱਦ ਲਿਆ, ਉਦੋਂ ਪਹਿਲਾਂ ਆਪਾਂ ਆਰਕੀਟੈਕਟ ਸੱਦਦੇ ਹਾਂ ਵੀ ਜਿਹੜਾ ਨਕਸ਼ਾ ਬਣਾਵੇ ਕੋਈ, ਜਦੋਂ ਵੱਡਾ ਘਰ ਬਣਾਉਣਾ ਤੇ ਨਕਸ਼ਾ ਤਾਂ ਬਣਦਾ ਹੀ ਬਣਦਾ ਨਾ, ਕਿ ਆਮ ਤਾਂ ਛੋਟੇ ਮਿਸਤਰੀ ਵੀ ਦੋ ਚਾਰ ਕੰਧਾਂ ਤਾਂ ਬਣਾ ਹੀ ਦਿੰਦੇ ਆ, ਪਰ ਅਸਲ ਜੇ ਬਣਾਉਣੀ ਹੈ ਬਿਲਡਿੰਗ, ਉਹਦੇ ਵਾਸਤੇ ਤਾਂ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ, ਨਕਸ਼ੇ ਬਣਦੇ ਆ, ਸਾਰਾ ਕੁਝ ਇਹਦੀ ਕੈਲਕੂਲੇਸ਼ਨ ਹੁੰਦੀ ਹੈ, ਸਾਰੀ ਕੋਟੇਸ਼ਨ ਕੱਢਦੇ ਆ। ਮਿਸਤਰੀ ਆ ਗਏ, ਉਹਨਾਂ ਨੇ ਇੱਕ ਸਟੇਚਰ ਖੜਾ ਕਰ ਦਿੱਤਾ, ਫਿਰ ਲੱਕੜੀ ਵਾਲੇ ਆ ਗਏ ਭਾਈ, ਕਰਦਿਆਂ ਕਰਦਿਆਂ ਸ਼ੈਨਿੰਗ, ਬਿਜਲੀ, ਜੋ ਵੀ ਟੂਟੀ, ਜੋ ਵੀ ਪਲੰਬਰ, ਜਿੰਨੇ ਕੰਮ ਬਾਰ-ਬਾਰ ਆਉਂਦੇ ਹਨ, ਉਸੇ ਤਰ੍ਹਾਂ ਜੋ ਸਿੱਖੀ ਦੇ ਘਰ ਦੀ ਨੀਂਹ ਰੱਖੀ ਸੀ ਨਾ, ਇਹਨੂੰ ਵੀ ਭਾਈ ਸਜਾਉਣ ਦੀ ਖਾਤਰ ਸਮਝ ਲਓ ਵੀ ਦਸ ਕਾਰੀਗਰ ਹੀ ਕਹਿ ਦਈਏ, ਜਿਹੜੇ ਐਸੇ ਆਏ ਇਸ ਘਰ ਨੂੰ ਬਣਾ ਕੇ ਗਏ ਨੇ, ਸਿੱਖੀ ਦੇ ਘਰ ਨੂੰ, ਉਹਨਾਂ ਨੇ ਬਹੁਤ ਕੁਝ ਕੁਰਬਾਨ ਕੀਤਾ ਆਪਣਾ। ਐਵੇਂ ਨਹੀਂ ਸਜਿਆ ਗਿਆ ਭਾਈ ਕਿ ਆਮ ਤਾਂ ਘਰ ਮਿੱਟੀ ਘਰ ਦੇ ਬਣਦੇ ਆ, ਸਿੱਖੀ ਦਾ ਘਰ ਭਾਈ ਇੱਟ ਗਾਰੇ ਦਾ ਨਹੀਂ, ਇਹ ਹੱਡੀਆਂ ਦਾ, ਸ਼ਹੀਦਾਂ ਦੇ ਖੂਨ ਦਾ, ਉਹਨਾਂ ਦਾ ਬਣਿਆ ਭਾਈ। ਇਹ ਬੜੀਆਂ ਕੁਰਬਾਨੀਆਂ ਕੀਤੀਆਂ ਤੇ ਹਰ ਗੁਰੂ ਸਾਹਿਬਾਨ ਨੇ ਆ ਕੇ ਆਪਣਾ ਆਪਣਾ ਕਰਤੱਵ ਨਿਭਾਇਆ ਭਾਈ, ਜੋ ਉਹਨਾਂ ਦੀ ਡਿਊਟੀ ਸੀ, ਕਿ ਜੋ ਜੋ ਉਹਨਾਂ ਨੂੰ ਭਾਈ ਇਹ ਕਹਿ ਲਈ ਜੋ ਕਾਬਲੀਅਤ ਸੀ ਜਿਸ ਦੇ ਉਹ ਭਾਈ ਜਿਸ ਕਰਕੇ ਉਹ ਖਾਸ ਮੰਨੇ ਜਾਂਦੇ ਸੀ, ਇਸ ਕਰਕੇ ਉਹਨਾਂ ਨੂੰ ਉਸ ਸਮੇਂ ਸਮੇਂ ਭੇਜਿਆ ਗਿਆ ਭਾਈ ਚਲੋ ਵੀ ਹੁਣ ਤੁਸੀਂ ਆਹ ਕੰਮ ਕਰਨਾ, ਆਹ ਕੰਮ ਕਰਨਾ। ਦਸ ਪਾਤਸ਼ਾਹ ਤੇ ਆਖਰ ਅਖੀਰ ਵਿੱਚ ਦਸਮ ਪਾਤਸ਼ਾਹ ਆ ਗਏ, ਜਿਨ੍ਹਾਂ ਦਾ ਪ੍ਰਕਾਸ਼ ਉਤਸਵ ਸੰਸਾਰ ਦੇ ਵਿੱਚ ਆ ਦਿਨਾਂ ਦੇ ਵਿੱਚ ਭਾਵੇਂ ਸਾਡੇ ਮਨਾਂ ਦੇ ਵਿੱਚ ਹੁੰਦਾ ਹੈ ਕਿ ਪਤਾ ਨਹੀਂ ਅਸੀਂ ਪੰਜ ਨੂੰ ਮਨਾਉਣਾ, ਛੇ ਨੂੰ ਮਨਾਉਣਾ, ਸੱਤ ਨੂੰ, ਤੂੰ ਭਾਵੇਂ ਭਰਾਵਾ ਜੇਠ ਹਾੜ ਚ ਮਨਾ ਲੈ, ਪਰ ਜਿੱਦਣ ਮਨਾਉਣਾ ਉਦਣ ਤੂੰ ਮੰਨਣਾ ਕਿ ਗੁਰੂ ਪਾਤਸ਼ਾਹ ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ ਹੈ। ਇਹ ਦਿਨਾਂ ਦਾ ਕੋਈ ਚੱਕਰ ਨਹੀਂ ਹੁੰਦਾ। ਦਿਨਾਂ ਦੇ ਚੱਕਰ ਦੇ ਹਿਸਾਬ ਇਹ ਤਾਂ ਬਾਈ ਦਸੰਬਰ ਆਉਂਦਾ ਬਾਈ, ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ, ਫਿਰ ਤਾਂ ਅਸੀਂ ਗਲਤ ਹੋ ਜਾਵਾਂਗੇ। ਦਿਨਾਂ ਦੇ ਚੱਕਰਾਂ 'ਚ ਨਹੀਂ ਕਦੇ ਪੈਣਾ, ਬਸ ਜਿੱਦਣ ਮਨਾਉਣਾ ਉਦਣ ਖੁਦ ਮੰਨਣਾ ਕਿ ਸਤਿਗੁਰੂ ਪਾਤਸ਼ਾਹ ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ ਹੈ, ਤੂੰ ਹੀ ਮੇਰਾ ਪਿਤਾ, ਤੂੰ ਹੀ ਮੇਰਾ ਮਾਤਾ। ਦਿਨਾਂ ਦੇ ਚੱਕਰਾਂ 'ਚ ਪੈ ਜਾਂਦੇ ਹੋ ਕਿ ਭਾਈ ਨਹੀਂ ਆਹ ਦਿਨ ਜ਼ਰੂਰੀ ਸੀ, ਆਹ ਗਾਂਹ ਦਿਨ ਹੋ ਗਿਆ, ਉਹ ਠੀਕ ਆ ਭਾਈ ਕੌਮ ਮਿਲਾਉਂਦੀ ਹੈ, ਕੌਮ ਨਾਲ ਮਿਲਾਓ ਤਾਂ ਠੀਕ ਰਹਿੰਦੇ, ਚਲੋ ਵੀ ਸਾਰੇ ਹੀ ਖੁਸ਼ ਨੇ, ਛੁੱਟੀ ਹੋ ਜਾਂਦੀ ਹੈ। ਪਰ ਜਦੋਂ ਵੀ ਮਨਾਓ ਭਾਈ, ਜ਼ਰੂਰੀ ਨਹੀਂ ਹੈ ਕਿ ਦਸੰਬਰ 'ਚ ਹੀ ਮਨਾਉਣਾ, ਜਨਵਰੀ 'ਚ ਮਨਾਉਣਾ, ਜੇਠ ਹਾੜ 'ਚ ਮਨਾ ਲਓ। ਸਦਾ ਦੀਵਾਲੀ ਸਾਧ ਦੀ ਅੱਠੇ ਪਹਿਰ ਬਸੰਤ, ਪਰ ਜਿੱਦਣ ਮਨਾਉਣਾ ਗੁਰੂ ਪਾਤਸ਼ਾਹ ਤੁਸੀਂ ਮੇਰੇ ਪਿਤਾ ਹੋ, ਤੁਹਾਡੇ ਬਗੈਰ ਮੇਰਾ ਕੋਈ ਨਹੀਂ ਹੈ, ਮੈਂ ਤੁਹਾਡੇ ਮਾਰਗ ਤੇ ਚੱਲਣਾ ਵਾ, ਜਿਸ ਮਾਰਗ ਤੇ ਤੁਸੀਂ ਮੈਨੂੰ ਚਲਾਓਗੇ ਮੈਂ ਉਸੇ ਮਾਰਗ ਤੇ ਚੱਲਾਂਗਾ, ਤੁਹਾਡੇ ਇਸ਼ਾਰੇ ਤੋਂ ਬਗੈਰ ਕਿਸੇ ਹੋਰ ਦਾ ਮੈਂ ਇਸ਼ਾਰਾ ਨਹੀਂ ਸਮਝਾਂਗਾ। ਇਹ ਹੁੰਦੇ ਆ ਮਨਾਉਣਾ ਔਰ ਮੰਨਣਾ। ਇਹ ਨਹੀਂ ਕਿ ਇਹ ਨਿੱਕੀ ਨਿੱਕੀ ਚੀਜ਼ ਦਾ ਇਹ ਏਦਾਂ ਨਹੀਂ ਹੋਣੀ ਚਾਹੀਦੀ ਸੀ, ਏਦਾਂ ਹੋਣੀ ਚਾਹੀਦੀ ਸੀ, ਮੰਨਣਾ ਕੱਖ ਵੀ ਨਹੀਂ ਹੈ।
ਬਸ ਇਹਨਾਂ ਭਰਮ ਭੁਲੇਖੇ 'ਚ ਰਹੇ ਪਏ ਆ। ਸਾਡਾ ਜੋ ਸਿੱਖੀ ਵਾਲਾ ਸੋਚ ਆ ਬਹੁਤ ਨੀਵੀਂ ਹੈ। ਅਸੀਂ ਉਹਦੇ ਕਾਬਿਲ ਨਹੀਂ ਹੈ, ਸੱਚਖੰਡ ਦੇ ਕਾਬਿਲ ਨਹੀਂ ਹੋਏ। ਸਾਡਾ ਗਿਆਨ ਹੀ ਬੜਾ ਫਿੱਕਾ ਵਾ, ਸੋਚ ਹੀ ਬੜੀ ਫਿੱਕੀ ਹੈ ਸਾਡੀ ਕਿ ਸਾਨੂੰ ਉੱਚ ਦਰਜੇ ਦੇ ਬਣਨਾ ਸੀ ਪਰ ਅਸੀਂ ਨੀਵੇਂ ਦਰਜੇ ਦੇ ਹੋ ਗਏ। ਇਸ ਕਰਕੇ ਗੁਰੂ ਸਾਡੀ ਬਾਂਹ ਨਹੀਂ ਫੜਦਾ। ਉਹ ਕਹਿੰਦਾ ਐਸੇ ਨਲਾਇਕਾਂ ਨੂੰ ਮੈਂ ਕਿੱਥੇ ਸੱਚਖੰਡ ਵਾੜੂੰਗਾ, ਇਹਨਾਂ ਨੂੰ ਕਿਵੇਂ ਟ੍ਰੇਨਿੰਗ ਦਊਂਗਾ ਬਈ। ਉਹ ਜਿਹੜਾ ਬੰਦਾ ਟ੍ਰੇਨ ਚੜ੍ਹਨ ਦੇ ਵਿੱਚ ਅਸਮਰੱਥ ਹੈ, ਜਿਹਨੂੰ ਟ੍ਰੇਨ ਚੜ੍ਹਨ ਵਿੱਚ ਦੇ ਵਿੱਚ ਵੀ ਭਾਈ ਉੱਥੇ ਵੀ ਅਸੀਂ ਆਪਦਾ।